ਇਹ ਕੰਪਨੀਆਂ ਵਾਲੇ ਇਹਨਾਂ ਦਾ ਸ਼ੋਸ਼ਣ ਕਰ ਰਹੇ ਦਬਲ ਕੇ।
ਹੂੰ ਹੂੰ
ਜਿਹੜੀ ਸਰਕਾਰਾਂ
ਕਿਵੇਂ ਕਰਾਓਗੇ?
ਮਾਫ ਕਿਸ ਤਰ੍ਹਾਂ ਕਰਾਵਾਂਗੇ?
ਦੀ, ਅਸੀਂ ਤੇ ਸਰਕਾਰ ਕੋਲ ਚੱਲੇ ਆਂ ਵੀ ਇਹਨਾਂ ਏਜੰਸੀਆਂ ਦੀ ਜਾਂਚ ਹੋਵੇ।
ਅਸੀਂ ਵੀ ਤੁਹਾਡੇ
ਲੱਗਿਆ ਸਰਕਾਰਾਂ ਦੀ ਨਲਾਇਕੀ ਨਾਲ ਇਹ ਲੋਕ ਨਸ਼ੇ ਤੋਂ ਵੀ ਵੱਡਾ ਜਿਹੜੀ ਦਲਦਲੇ ਪਹੁੰਚ ਚੁੱਕੀ ਆ।
ਕੋਲ ਲਈਏ।
ਪ੍ਰਾਈਵੇਟ ਕੰਪਨੀਆਂ ਨੇ ਇਹਨਾਂ ਨੂੰ ਆਪਣੇ ਜਾਲ 'ਚ ਫਸਾਇਆ ਜਦੋਂ ਲੋਕਡਾਊਨ ਲੱਗਿਆ ਸੀ
ਤੁਸੀਂ ਮਾਫ
ਹਾਂ
ਤੇਰੀਆਂ ਲੋਕਾਂ ਨੂੰ।
ਜੀ,
ਤੇ ਜਿਹੜੀ ਅਸੀਂ ਮੈਂ ਜਿਹੜੀ ਡੋਮੈਸਟਿਕ ਵਰਕਰ ਆ, ਬੀਬੀਆਂ ਲੋਕਾਂ ਦੇ ਘਰਾਂ 'ਚ ਕੰਮ ਕਰਦੀਆਂ, ਝਾੜੂ ਪੋਚਾ ਲਾਉਂਦੀਆਂ, ਉਹਨਾਂ ਦੀ ਆਲ ਇੰਡੀਆ ਦੀ ਪ੍ਰੈਜ਼ੀਡੈਂਟ ਆ।
ਆਪਣੇ ਬਾਰੇ ਪਹਿਲੇ ਜਾਣਕਾਰੀ ਦੇ ਦਿਓ, ਤੁਸੀਂ ਕੌਣ ਜੇ? ਹੂੰ ਹੂੰ ਅੱਛਾ ਜੀ।
ਜਿਹੜੀਆਂ ਕੁਛ ਫਾਈਨੈਂਸ ਕੰਪਨੀਆਂ ਲੋਕਡਾਊਨ ਤੋਂ ਬਾਅਦ ਇੱਕੋ ਦਮ ਖੁੰਬਾਂ ਵਾਂਗ ਉੱਗ ਗਈਆਂ, ਇਹਨਾਂ ਨੇ ਜਿਹੜੀਆਂ ਬੀਬੀਆਂ ਇਹਨਾਂ ਨੂੰ ਫਸਾਤਾ ਘਰਾਂ 'ਚ ਜਾ ਜਾ ਕੇ।
ਜੀ। ਹਾਂ ਹਾਂ ਹਾਂ
ਆਰ ਬੀ ਆਈ ਕੋ ਅਸੀਂ ਲਿਸਟ ਮੰਗੀ, ਆਰ ਬੀ ਆਈ ਦੀ ਜਿਹੜੀ ਲਿਸਟ ਹੈ ਉਹਦੇ ਵਿੱਚ ਸਤਾਨਵੇਂ ਫਾਈਨੈਂਸ ਕੰਪਨੀਆਂ, ਉਹਨਾਂ 'ਚ ਆਹ ਜਿਹੜੀਆਂ ਵੀਹ ਬਾਈ ਅੰਮ੍ਰਿਤਸਰ ਜ਼ਿਲ੍ਹੇ, ਤਰਨਤਾਰਨ ਜ਼ਿਲ੍ਹੇ ਦੀਆਂ, ਇਹਨਾਂ ਦਾ ਕੋਈ ਨਾਂ ਨਹੀਂ ਹੈਗਾ।
ਹੂੰ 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 ਹੂੰ
ਇਹ ਕੰਪਨੀਆਂ ਵਾਲੇ ਇਹਨਾਂ ਦਾ ਸ਼ੋਸ਼ਣ ਕਰ ਰਹੇ ਦਬਲ ਕੇ, ਦਬਲ ਕੇ ਇੰਜ ਕਰਦੇ ਵੀ ਤੀਹ ਹਜ਼ਾਰ ਦਾ ਇਹਨਾਂ ਨੂੰ ਉਹਨਾਂ ਲੋਨ ਦੇਣਾ, ਪੰਜ ਹਜ਼ਾਰ ਉਹ ਏਜੰਟ ਲੈ ਜਾਂਦਾ ਜਿਹੜਾ ਫਾਈਲ ਭਰਦਾ, ਪੰਜ ਹਜ਼ਾਰ ਜਿਹੜੀ ਉਹਨਾਂ ਗਰੁੱਪ ਲੀਡਰ ਲਾਈ ਉਹ ਲੈ ਜਾਂਦੀ।
ਹੂੰ ਹੂੰ ਠੀਕ ਹੈ ਜੀ ਜੀ। ਹੂੰ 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 ਹੂੰ
ਇਹਨਾਂ ਨੂੰ ਮਿਲਦਾ ਵੀਹ ਤੇ ਮੁੜ ਕੇ ਇਹਨਾਂ ਨੂੰ ਸੱਠ ਚੁਕਾਉਣਾ ਪੈਂਦਾ।
ਪਰ ਉਹ ਤੇ ਪ੍ਰਾਈਵੇਟ ਕੰਪਨੀ ਹੁੰਦੀ ਨਾ, ਪ੍ਰਾਈਵੇਟ ਨੇ ਤੇ ਛਿੱਲ ਲਾਣੀ ਆ, ਆਪਾਂ ਲਈਏ ਨਾ ਪ੍ਰਾਈਵੇਟ ਕੋ, ਆਪਾਂ ਸਰਕਾਰੀ ਕੋ ਲਈਏ।
ਪ੍ਰਾਈਵੇਟ ਕੰਪਨੀਆਂ ਨੇ ਇਹਨਾਂ ਨੂੰ ਆਪਣੇ ਜਾਲ 'ਚ ਫਸਾਇਆ ਜਦੋਂ ਲੋਕਡਾਊਨ ਲੱਗਿਆ ਸੀ।
ਹਾਂ ਹਾਂ
ਤੁਸੀਂ ਮਾਫ ਕਿਵੇਂ ਕਰਾਓਗੇ?
ਜਿਹੜੀ ਸਰਕਾਰਾਂ ਦੀ, ਅਸੀਂ ਤੇ ਸਰਕਾਰ ਕੋਲ ਚੱਲੇ ਆਂ ਵੀ ਇਹਨਾਂ ਏਜੰਸੀਆਂ ਦੀ ਜਾਂਚ ਹੋਵੇ।
ਮਾਫ ਕਿਸ ਤਰ੍ਹਾਂ ਕਰਾਵਾਂਗੇ ਆਪਾਂ? ਅਸੀਂ ਵੀ ਤੁਹਾਡੇ ਨਾਲ ਵਾਂ, ਜੇ ਕਿਸੇ ਗਰੀਬ ਦਾ ਭਲਾ ਹੋਏਗਾ ਤਾਂ ਅਸੀਂ ਨਾਲ ਹੈ, ਪਰ ਲੋਕ ਤੇ ਗੁੰਮਰਾਹ ਨੇ, ਲੋਕ ਕਹਿੰਦੇ ਵੀ ਥੱਲੇ ਲੋਨ ਵਾਸਤੇ ਆਪਾਂ ਪਰਚੀਆਂ ਕੱਟਣ ਡੇ ਆ।
ਇੱਕ ਵੀਰ ਮੇਰੀ ਮੇਰੀ ਇੱਕ ਮਿੰਟ ਗੱਲ ਸੁਣੋ।
ਹਾਂਜੀ।
ਇਸ ਦੇਸ਼ 'ਚ ਬਹੁਤ ਸਾਰੇ ਲੋਕ, ਬੜੀਆਂ ਅਫਵਾਹਾਂ ਫੈਲਦੀਆਂ ਤੇ ਬੜੀ ਦੁਨੀਆ ਗੁੰਮਰਾਹ ਹੁੰਦੀ, ਉਹ ਗੱਲ ਛੱਡ ਦਿਓ।
ਹਾਂ ਹਾਂ
ਮੇਨ ਗੱਲ ਇਹ ਹੈਗੀ ਹੈ ਕਿ ਸਰਕਾਰ ਦੀ ਨਲਾਇਕੀ, ਜਦੋਂ ਲੋਕਡਾਊਨ ਲੱਗਿਆ ਸਰਕਾਰਾਂ ਦੀ ਨਲਾਇਕੀ ਨਾਲ ਇਹ ਲੋਕ ਨਸ਼ੇ ਤੋਂ ਵੀ ਵੱਡਾ ਜਿਹੜੀ ਦਲਦਲੇ ਪਹੁੰਚ ਚੁੱਕੀ ਆ।
ਆਜੋ ਭੈਣ ਜੀ, ਆਜੋ ਲਾਗੇ ਆਜੋ, ਤੁਸੀਂ ਆਜੋ ਲਾਗੇ ਆਜੋ। ਹੂੰ ਹੂੰ ਹੂੰ
ਘਰਾਂ 'ਚ ਜਾ ਕੇ ਵੇਖੋ, ਸਿਲੰਡਰ ਚੁੱਕ ਕੇ ਲੈ ਜਾਂਦੇ ਇਹਨਾਂ ਦੇ, ਇਹਨਾਂ ਦੇ ਚੁੱਲ੍ਹੇ ਚੁੱਕ ਕੇ ਲੈ ਜਾਂਦੇ ਆ, ਇਹਨਾਂ ਦੀਆਂ ਅਲਮਾਰੀਆਂ ਲੈ ਗਈਆਂ, ਜਨਾਨੀ ਦੀ ਬੱਚੀ ਕੈਂਸਰ ਨਾਲ ਮਰਦੀ ਰਹਿ।
ਬਿਲਕੁਲ। ਹੂੰ ਭੈਣ ਜੀ, ਤੁਸੀਂ ਸਾਥ ਦਿੰਦੇ ਪਏ ਜੇ, ਧੰਨਵਾਦ ਹੈ ਤੁਹਾਡਾ, ਤੁਸੀਂ ਸਾਥ ਦਿੰਦੇ ਪਏ ਹਰ ਗਰੀਬ ਦਾ, ਪਰ ਥੱਲੇ ਤੇ ਲੋਕ ਗੁੰਮਰਾਹ ਇਹ ਹੁੰਦੇ ਪਏ ਨੇ ਕਿ ਸਿਰਫ ਅਸੀਂ ਲੋਨ,
ਸਭ ਕੋ ਕਲੀਅਰ ਦੱਸਦੇ ਜਦੋਂ ਇਹਨਾਂ ਦਾ ਫਾਰਮ ਫਿਲ ਕਰਦੇ ਆ, ਜਦੋਂ ਇਹਨਾਂ ਦੀ ਮੈਂਬਰਸ਼ਿਪ, ਇਹ ਪਹਿਲੀ ਵਾਰ ਮੈਂਬਰਸ਼ਿਪ ਨਹੀਂ ਹੋਈ।
ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿਸੇ ਨੂੰ ਥੱਲੇ। ਹੂੰ ਕਿੰਨੀ ਦੇਰ ਹੋ ਗਈ ਮੈਂਬਰਸ਼ਿਪ ਕਰਾਉਂਦਾ?
ਮੈਂਬਰਸ਼ਿਪ ਹੁੰਦੀ ਦੋ ਹਜ਼ਾਰ ਨੌ ਤੋਂ, ਦੋ ਹਜ਼ਾਰ ਨੌ ਤੋਂ ਸਾਡੀ ਡੋਮੈਸਟਿਕ ਵਰਕਰ ਉੱਨੀ ਹਜ਼ਾਰ ਦੀ ਮੈਂਬਰਸ਼ਿਪ ਆ ਸਾਡੀ।
ਨੌ ਤੋਂ। ਕਿੰਨੇ ਮੈਂਬਰ ਜੁੜ ਗਏ ਹੁਣ ਤੁਹਾਡੇ ਨਾਲ ਹੁਣ ਤੱਕ? ਉੱਨੀ ਹਜ਼ਾਰ ਮੈਂਬਰ ਜੁੜ ਗਏ। ਕਿੰਨੇ ਪੈਸੇ ਮੈਂਬਰ ਦੇ ਲੈਂਦੇ ਆ?
ਹਾਂ, ਦੋ ਹਜ਼ਾਰ ਨੌ ਤੋਂ ਪੰਜਾਹ ਰੁਪਏ ਮੈਂਬਰਸ਼ਿਪ ਆ ਹਰ ਸਾਲ ਦੀ।
ਅੱਛਾ।
ਪਹਿਲੀ ਵਾਰੀ ਨਹੀਂ ਕਰਦੇ ਪਏ, ਹਰ ਸਾਲ ਮੈਂਬਰਸ਼ਿਪ ਹੁੰਦੀ ਆ।
ਹੂੰ ਹੂੰ
ਸਿਰਫ ਲੋਕਡਾਊਨ ਦੇ ਦੋ ਸਾਲ ਮੈਂਬਰਸ਼ਿਪ ਨਹੀਂ ਹੋਈ।
ਪਹਿਲੀ ਪੇ
ਹੁਣ ਤੱਕ ਕਿੰਨੇ ਕਿੰਨੇ ਲੋਨ ਮਾਫ ਕਰਾਏ ਆ? ਕਿੰਨੇ ਕਿੰਨਿਆਂ ਦੇ ਲੋਨ ਮਾਫ ਹੋਏ ਹੁਣ ਤੱਕ?
ਕੀ ਚੀਜ਼? ਅਜੇ ਤੇ ਸਰਕਾਰ ਨਾਲ ਹੀ ਕੱਲ ਗੱਲ ਕਰਨੀ, ਤੁਹਾਨੂੰ ਕਿਹਾ ਕੱਲ ਆਓ ਉੱਥੇ, ਕੱਲ ਆਓ, ਅਸੀਂ ਕੱਲ ਚੱਲੇ ਆ,
ਦੋ ਨਹੀਂ ਨਹੀਂ, ਆਪਾਂ ਉਦੋਂ ਵੀ ਤੁਹਾਡੇ ਨਾਲ ਆਵਾਂਗੇ, ਖੜਾਂਗੇ ਨਾਲ, ਪਰ ਸਵਾਲ ਇੱਥੇ ਕਿ ਕਿੰਨੀ ਦੇਰ ਤੋਂ ਆਪਾਂ ਕਰਾਨੇ ਪਏ ਆ ਮੈਂਬਰ ਬਣਾਣੇ ਤੇ ਲੋਨ ਤੇ ਕੋਈ ਵੀ ਨਹੀਂ ਪਾਸ ਹੋਇਆ, ਮਾਫ ਹੋਇਆ ਉਹਦਾ।
ਕੱਲ ਆਓ।
ਮੈਂ ਤੁਹਾਨੂੰ ਕਿਹਾ ਵੀ ਲੋਨ ਮਾਫ ਹੋਣ ਦਾ ਤੇ ਲੋਕਡਾਊਨ ਤੋਂ ਬਾਅਦ ਸ਼ੁਰੂ ਹੋਇਆ ਕੰਮ।
ਹਾਂ।
ਜਿਹੜੇ ਲੋਨ ਲੋਕਾਂ ਨੇ ਇਹਨਾਂ ਨੂੰ ਦਿੱਤੇ, ਕੰਪਨੀਆਂ ਨੇ ਇਹਨਾਂ ਨੂੰ, ਉਹ ਲੋਕਡਾਊਨ ਤੋਂ ਬਾਅਦ ਦਿੱਤੇ। ਲੋਕਡਾਊਨ ਤੋਂ ਬਾਅਦ ਇਹ ਮੈਂਬਰਸ਼ਿਪ ਨਹੀਂ ਕੀਤੀ ਕਿਉਂਕਿ ਇਹਨਾਂ ਦੇ ਕੰਮ ਛੁੱਟ ਗਏ।
ਹੂੰ ਹੂੰ
ਡੋਮੈਸਟਿਕ ਵਰਕਰਾਂ ਦੇ ਮਾਫ ਕਰਨਾ, ਚੈਨਲਾਂ ਨੇ ਇੰਨਾ ਰੌਲਾ ਪਾਤਾ ਕਿ ਘਰੇ ਨਾ ਵੜਨ ਦਿਓ, ਅੰਦਰ ਨਾ ਆਉਣ ਦਿਓ। ਉਹਨਾਂ ਨੇ ਇਹ ਤਾਂ ਸੋਚਿਆ ਨਹੀਂ ਵੀ ਇਹਨਾਂ ਦੀ ਰੋਟੀ ਬੰਦ ਹੋ ਗਈ। ਲੋਕਾਂ ਨੇ, ਮਿਡਲ ਕਲਾਸ ਨੇ ਇਹਨਾਂ ਨੂੰ ਵਾੜਨਾ ਬੰਦ ਕਰਤਾ।
ਅੱਛਾ।
ਨਾ ਆਇਆ, ਕਿੱਥੋਂ ਆਏ ਜੀ?
ਵੀਰ ਜੀ, ਆਪਾਂ ਆਏ ਹਾਂ ਛੇਹਰਟੇ ਤੋਂ, ਗੁਰੂ ਨਾਨਕਪੁਰਾ ਮੁਹੱਲਾ, ਤੇ ਗਰੀਬ ਬੰਦੇ ਆ, ਦਿਹਾੜੀਦਾਰ ਬੰਦੇ, ਕਦੀ ਦਿਹਾੜੀ ਮਿਲਦੀ, ਕਦੀ ਨਹੀਂ ਮਿਲਦੀ। ਮਜਬੂਰੀ ਕਰਕੇ ਲੋਨ ਲੈਣੇ ਪੈਂਦੇ ਨੇ ਤੇ ਸਰਕਾਰ ਕੋਲ ਲੋਨ ਲੈ ਲੈ, ਇੰਨੇ ਲੋਨ ਮਾਫ ਕਰਦੀ ਹੈ ਜ਼ਿਮੀਂਦਾਰਾਂ ਦੇ ਜਾਂ ਕਿਸੇ ਦੇ ਵੀ ਹੈ, ਤੇ ਜੇ ਸਾਡੇ ਮਾਫ ਕਰ ਦੇਗੀ ਤੇ ਇਹਨਾਂ ਨੂੰ ਕੋਈ ਕੀ ਪਰੇਸ਼ਾਨੀ ਹੈ ਹੁਣ?
ਕਾਹਦਾ ਕਾਹਦਾ ਲੋਨ ਲਿੱਤਾ ਸੀ?
ਕਾਹਦਾ ਲੋਨ ਲਿਆ ਸੀ?
ਕਾਹਦਾ ਲੋਨ ਲਿੱਤਾ ਸੀ?
ਲੋਨ ਲਿੱਤਾ ਸੀ ਭਾਜੀ ਆਪਾਂ ਮੰਨ ਲਓ ਕਿਸੇ ਬਿਜ਼ਨਸ ਚਲਾਉਣ ਵਾਸਤੇ, ਤੇ ਘਰ ਦੇ ਮੈਂ ਗਰੀਬ ਬੰਦੇ, ਤੁਹਾਨੂੰ ਪਤਾ ਵੀ ਹੋਰ ਬੜੇ ਮਜਬੂਰੀਆਂ ਪੈ ਜਾਂਦੀਆਂ, ਵਰਤੇ ਜਾਂਦੇ ਨੇ, ਠੀਕ ਹੈ ਨਾ?
ਹਾਂ।
ਉਸ ਵਾਸਤੇ ਕਿਸੇ ਵੇਲੇ ਗਾਂਹ ਪਿਛਾਂਹ ਹੋ ਜਾਈਦਾ, ਉਹ ਵੀ ਬੜੀ ਤੰਗੀਆਂ ਨੇ। ਹੁਣ ਸਾਨੂੰ ਮੰਨ ਲਓ ਸੁੱਖ ਦੀ ਰਾਹਤ ਆਈ ਆ ਵੀ ਇਹਨਾਂ ਕਿਹਾ ਵੀ ਲੋਨ ਮਾਫ ਹੋ ਜਾਣਗੇ, ਇਸ ਕਰਕੇ ਫਾਰਮ ਭਰਾਉਣ ਆਏ ਆ।
ਕੀ ਪ੍ਰੋਸੈਸ ਕੀ ਫਾਰਮ ਭਰਨ ਦਾ?
ਵੀ ਸ਼ਾਇਦ ਲੋਨ ਮਾਫ ਹੋ ਜਾਣ।
ਨਹੀਂ ਨਹੀਂ, ਮਤਲਬ ਕਿ ਕਾਗਜ਼ ਪੱਤਰ ਕਿਹੜੇ ਕਿਹੜੇ ਦੇਣੇ ਪੈਂਦੇ?
ਨਹੀਂ, ਪ੍ਰੋਸੈਸ ਕੀ ਹੈ? ਕਾਗਜ਼ ਕੂਗਜ਼ ਭਰੇ, ਕਿੰਨੇ ਪੈਸੇ ਦਿੱਤੇ?
ਕਾਗਜ਼ ਭਾਜੀ ਇੱਕ ਆਧਾਰ ਕਾਰਡ ਲੈਣ ਦੇ ਜੋ, ਪੰਜਾਹ ਰੁਪਏ ਲੈਣ ਦੇ ਜੋ, ਤੇ ਕੱਲ੍ਹ ਕਚਹਿਰੀ ਸੱਦਿਆ ਜੋ ਸਾਨੂੰ, ਠੀਕ ਹੈ ਨਾ, ਵੀ ਸਾਰੇ ਇਕੱਠ ਇਕੱਠ ਕਰਿਓ ਕਚਹਿਰੀ, ਇੱਕ ਵਾਰੀ ਸਰਕਾਰ ਨੂੰ ਦਰਖਾਸਤ ਕਰੀਏ ਕਿ ਸਾਡਾ ਲੋਨ ਮਾਫ ਕੀਤਾ ਜਾਵੇ।
ਅੱਛਾ।
ਠੀਕ ਆ।
ਠੀਕ ਹੈ।
ਹਾਂਜੀ।